ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਆਸਾ ਮਹੱਲਾ ਪੰਜਵਾਂ, ਅਸ਼ਟਪਦੀਆਂ, ਘਰ ਦੂਜਾ। ਪੰਜਵੇਂ ਪਾਤਸ਼ਾਹ ਜੀ ਦਾ, ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ। ਅੰਕ ਨੰਬਰ ਹੈ ਜੀ 430, 430। ਸ਼ਬਦ ਹੈ ਜੀ, ਪੰਚ ਮਨਾਏ ਪੰਚ ਰੁਸਾਏ, ਪੰਚ ਵਸਾਏ ਪੰਚ ਗਵਾਏ, ਇਨ ਬਿਧ ਨਗਰ ਵੁਠਾ ਮੇਰੇ ਭਾਈ, ਦੁਰਤ ਗਿਆ ਗੁਰ ਗਿਆਨ ਦ੍ਰਿੜਾਈ। ਰਹਾਉ। ਇਨ ਬਿਧ ਨਗਰ ਵੁਠਾ ਮੇਰੇ ਭਾਈ, ਦੁਰਤ ਗਿਆ ਗੁਰ ਗਿਆਨ ਦ੍ਰਿੜਾਈ। ਰਹਾਉ। ਹੁਣ ਤੁਸੀਂ ਦੇਖੋ ਵੀ ਇਹਦੇ ਵਿੱਚ ਕੁਛ ਗੁਰੂ ਸਾਹਿਬ ਨੇ ਪੰਜ ਚੀਜ਼ਾਂ ਨੂੰ ਮਨਾਉਣ ਦੀ ਗੱਲ ਕੀਤੀ ਹੈ ਤੇ ਪੰਜ ਚੀਜ਼ਾਂ ਨੂੰ, ਪੰਜ ਕਿਹੜੀ ਚੀਜ਼ਾਂ ਨੂੰ ਰੁਸਾਉਣ ਦੀ ਗੱਲ ਕੀਤੀ ਹੈ ਤੇ ਕਿਹੜੀ ਚੀਜ਼ ਨੂੰ ਮਨਾਉਣ ਦੀ ਗੱਲ ਕੀਤੀ ਹੈ। ਅਸੀਂ ਇਹ ਸ਼ਬਦ ਵਿੱਚ ਪੜ੍ਹ ਰਹੇ ਹਾਂ, ਪੰਚ ਮਨਾਏ ਪੰਚ ਰੁਸਾਏ, ਪੰਚ ਵਸਾਏ ਪੰਚ ਗਵਾਏ। ਦੇਖੋ ਪੰਜ ਕੀ ਨੇ? ਸੱਤ, ਸੰਤੋਖ, ਦਇਆ, ਧਰਮ, ਧੀਰਜ। ਇਹਨਾਂ ਨੂੰ ਅਸੀਂ ਆਪਣੇ ਮਨ ਵਿੱਚ ਵਸਾਉਣਾ ਵੈ ਔਰ ਕੱਢਣਾ ਕਿਹਨੂੰ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇੱਕ ਸ਼ਬਦ ਅਸੀਂ ਹੋਰ ਪੜ੍ਹਦੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਨ ਤੇ ਆਪ ਬਚਾਓ, ਇਹ ਭੀਤਰ ਤੇ ਇਨਕੋ ਡਾਰੋ, ਆਪਨ ਨਿਕਟ ਬੁਲਾਓ, ਆਪਣੀ ਬਿਧ ਆਪ ਜਣਾਓ। ਉਹਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਨੇ ਵੀ ਇਹਨਾਂ ਤੋਂ ਮੈਨੂੰ ਜੇ ਬਚਾ ਸਕਦਾ ਹੈ ਤੇ ਸਿਰਫ ਤੇ ਸਿਰਫ ਗੁਰੂ ਦਾ ਗਿਆਨ, ਗੁਰੂ ਦਾ ਦੱਸਿਆ ਹੋਇਆ ਰਸਤਾ, ਗੁਰੂ ਦੀ ਦੱਸੀ ਹੋਈ ਮੱਤ। ਇੱਥੇ ਵੀ ਕਹਿ ਰਹੇ ਨੇ ਕਿ ਆਤਮਿਕ ਗਿਆਨ ਦੀ ਰਾਹੀਂ ਮਨੁੱਖ ਨੇ ਆਪਣੇ ਸਰੀਰ ਨਗਰ ਵਿੱਚ ਕੀ ਵਸਾਉਣਾ ਹੈ ਜੀ? ਸੱਤ, ਸੰਤੋਖ, ਦਇਆ, ਧਰਮ, ਧੀਰਜ, ਇਹ ਪੰਜੇ ਪ੍ਰਫੁੱਲਤ ਕਰਨ ਵਾਲੇ ਆਤਮਿਕ ਗੁਣ, ਇਹਨਾਂ ਨੂੰ ਅਸੀਂ ਆਪਣੇ ਹਿਰਦੇ ਰੂਪੀ ਜਗ੍ਹਾ ਵਿੱਚ ਵਸਾਉਣਾ ਹੈ, ਆਪਣੇ ਹਿਰਦੇ ਵਿੱਚ ਜਗ੍ਹਾ ਦੇਣੀ ਹੈ। ਪਰ ਅਸੀਂ ਹਿਰਦੇ ਵਿੱਚ ਜਗ੍ਹਾ ਕਿਹਨੂੰ ਦਿੱਤੀ ਹੋਈ ਹੈ ਜੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ। ਇੱਥੇ ਕਹਿ ਰਹੇ ਨੇ ਪੰਚ ਮਨਾਏ ਪੰਚ ਰੁਸਾਏ, ਪੰਜਾਂ ਨੂੰ ਮਨਾ ਲਿਆ ਤੇ ਪੰਜਾਂ ਨੂੰ ਰੁਸਾ ਦਿੱਤਾ, ਪੰਜਾਂ ਨੂੰ ਕੱਢ ਦਿੱਤਾ ਤੇ ਪੰਜਾਂ ਨੂੰ ਜਗ੍ਹਾ ਦੇ ਦਿੱਤੀ ਆਪਣੇ ਹਿਰਦੇ ਰੂਪੀ ਘਰ ਵਿੱਚ। ਜੇ ਅਸੀਂ ਆਤਮਿਕ ਜੀਵਨ ਚਾਹੁੰਦੇ ਹਾਂ, ਜੇ ਅਸੀਂ ਆਤਮਿਕ ਸ਼ਾਂਤੀ ਚਾਹੁੰਦੇ ਹਾਂ, ਜੇ ਅਸੀਂ ਆਤਮਿਕ ਆਨੰਦ, ਖੇੜਾ, ਖੁਸ਼ੀ, ਵਿਕਾਸ ਸਦਾ ਸਦੀਵੀ ਚਾਹੁੰਦੇ ਹਾਂ, ਤਾਂ ਸਾਨੂੰ ਇਹ ਐਕਸਰਸਾਈਜ਼ ਕਰਨੀ ਹੀ ਕਰਨੀ ਪਏਗੀ। ਗੁਰੂ ਤੋਂ ਇਲਾਵਾ ਕੋਈ ਜਗ੍ਹਾ ਹੀ ਨਹੀਂ ਹੈਗੀ ਕਿ ਜਿਹੜਾ ਸਾਨੂੰ ਮਤਲਬ ਕਿ ਸਹੀ ਦਿਸ਼ਾ ਵਿੱਚ ਲੈ ਜਾ ਸਕੇ ਤੇ ਜਿਹੜਾ ਸਾਨੂੰ ਮੁਕਤ ਕਰੇ। ਸਾਨੂੰ ਲੱਗਦਾ ਕਿ ਅਸੀਂ ਮੁਕਤੀ ਮਰਨੇ ਤੋਂ ਬਾਅਦ ਕਰ ਲਾਂਗੇ, ਅਸੀਂ ਮੁਕਤੀ, ਗਤੀ ਜਿਹਨੂੰ ਮਤਲਬ ਕਿ ਪ੍ਰਚਲਿਤ ਸ਼ਬਦ ਨੇ, ਕਿ ਮਰਨੇ ਤੋਂ ਬਾਅਦ ਮੁਕਤੀ ਮਿਲੇਗੀ ਜਾਂ ਮਰਨੇ ਤੋਂ ਬਾਅਦ ਗਤੀ ਹੋ ਜਾਏਗੀ। ਕੋਈ ਕਿਹੜੀ ਜਗ੍ਹਾ ਤੇ, ਕੋਈ ਕਿਹੜੇ ਧਾਰਮਿਕ ਸਥਾਨ ਤੇ ਜਾ ਕੇ ਕਰਾ ਲੈਂਦਾ, ਕੋਈ ਕਿਹੜੇ ਧਾਰਮਿਕ ਸਥਾਨ ਤੇ ਜਾ ਕੇ ਕਰਾ ਲੈਂਦਾ। ਇਹ ਤੇ ਫਿਰ ਸੌਖੀ ਗੱਲ ਹੀ ਬਹੁਤ ਹੈ ਕਿ ਜੇ ਮਰਨੇ ਤੋਂ ਬਾਅਦ ਹੀ ਮੁਕਤੀ ਹੈ, ਜੇ ਮਰਨੇ ਤੋਂ ਬਾਅਦ ਹੀ ਗਤੀ ਹੈ, ਫਿਰ ਤਾਂ ਕੋਈ ਗੁਰੂ ਸਾਹਿਬ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਹੜੀ ਦਿੱਤੀ, ਫਿਰ ਤੇ ਉਹ ਬਾਅਦ ਵਿੱਚ ਤੇ ਦੇਖੋ ਸਾਡੇ ਫੈਮਿਲੀ ਮੈਂਬਰ ਵਿੱਚ ਕੋਈ ਨਾ ਕੋਈ ਪੜ੍ਹ ਲੇਗਾ ਤੇ ਸਾਡੀ ਨਾਮ ਦੀ ਅਰਦਾਸ ਵੀ ਹੋ ਜਾਏਗੀ। ਫਿਰ ਮੈਨੂੰ ਬੜੀ ਹਾਸੋਹੀਣੀ ਗੱਲ ਲੱਗਦੀ ਹੈ ਕਿ ਵੀ ਮੈਂ ਨਾ ਅਚਾਨਕ ਮੇਰੇ ਫਾਦਰ ਦੀ ਡੈਥ ਹੋਈ 2 ਸਾਲ ਪਹਿਲਾਂ, ਤੇ ਉਹ ਨਾ ਮਤਲਬ ਕਿ ਗ੍ਰੰਥੀ ਸਿੰਘ ਅਰਦਾਸ ਕਰ ਰਹੇ ਸੀਗੇ, ਵਿਛੜੀ ਰੂਹ ਨੂੰ ਪੜ੍ਹੀ ਹੋਈ ਬਾਣੀ ਦਾ ਮਤਲਬ ਕਿ ਉਹ ਪਹੁੰਚਾਉਣਾ ਹੈ ਨਾ, ਲਾਹਾ ਵਿੱਚ ਪਹੁੰਚਾਉਣਾ, ਵਿਛੜੀ ਹੋਈ ਰੂਹ ਨੂੰ ਬਾਣੀ ਦਾ ਲਾਹਾ ਪਹੁੰਚਾਉਣਾ। ਮੈਂ ਹੈਰਾਨ ਹੋ ਗਈ ਕਿ ਵੀ ਜਿਹੜੇ ਅਸੀਂ ਖਲੋਤੇ ਹਾਂ ਅਰਦਾਸ ਵਿੱਚ, ਵੀ ਅਸੀਂ ਇਹਦਾ ਲਾਹਾ ਮਤਲਬ ਕਿ ਜਿੰਦਿਆਂ ਜੀ ਨਹੀਂ ਲੈਣਾ, ਅਸੀਂ ਕਮਲੇ ਦੇ ਕਮਲੇ ਹੀ ਰਹਿਣੇ ਨੇ, ਅਸੀਂ ਸੁਧਰਨਾ ਹੀ ਨੀਗਾ, ਅਸੀਂ ਐਵੇਂ ਦੇ ਐਵੇਂ ਰਹਿਣਾ, ਕਮਲੇ ਦੇ ਕਮਲੇ ਹੀ ਰਹਿਣਾ ਵਾ। ਕਿਉਂਕਿ ਵਿਛੜੀ ਹੋਈ ਰੂਹ ਨੂੰ ਤੇ ਆਪਣੇ ਆਪ ਹੀ ਉਹ ਲਾਹਾ ਮਿਲ ਜਾਣਾ ਜਦੋਂ ਅਰਦਾਸ ਹੋਣੀ ਹੈ ਮੇਰੇ ਮਰਨੇ ਤੋਂ ਬਾਅਦ, ਕਿਸੇ ਨਾ ਕਿਸੇ ਨੇ ਤੇ ਕਰਾ ਹੀ ਦੇਣੀ ਹੈ। ਤੇ ਮੈਂ ਉੱਥੇ ਉਹ ਸ਼ਬਦ ਸੁਣ ਕੇ ਮੈਂ ਇਸ ਚੀਜ਼ ਤੇ ਸੁਣਨੇ ਤੇ ਨਾ ਮਤਲਬ ਕਿ ਮਜਬੂਰ ਹੋ ਗਈ ਕਿ ਵੀ ਵਿਛੜੀ ਹੋਈ ਰੂਹ ਨੂੰ ਮਿਲੇਗੀ ਜਾਂ ਨਹੀਂ ਮਿਲੇਗੀ, ਸਾਡੇ ਕੋਲੋਂ ਕਿਸੇ ਕੋਲੋਂ ਵੀ, ਸਾਡੇ ਕੋਲੋਂ ਕੁਛ ਹੈ ਹੀ ਨਹੀਂਗਾ, ਪ੍ਰੂਫ ਨਹੀਂ ਹੈਗਾ ਕਿ ਵਿਛੜੀ ਹੋਈ ਨੂੰ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਜਾਂ ਕੋਈ ਵੀ ਬਾਣੀ ਅਸੀਂ ਪੜ੍ਹੀ ਜਾਂ ਕੀਰਤਨ ਕੀਤਾ ਜਾਂ ਕੁਛ ਵੀ, ਕਿ ਵਿਛੜੀ ਰੂਹ ਨੂੰ ਕਿੰਨੇ ਅਰਦਾਸ ਅਸੀਂ ਕਰਦੇ ਹਾਂ ਕਿ ਮਿਲੀ ਹੈ ਜਾਂ ਨਹੀਂ ਮਿਲਿਆ ਉਹਦਾ ਲਾਹਾ। ਪਰ ਲੇਕਿਨ ਜਿਹੜੇ ਉੱਥੇ ਸੁਣ ਰਹੇ ਆ, ਜਿਹੜੇ ਪ੍ਰੈਜ਼ੈਂਟ ਬੈਠੇ ਹਾਂ ਅਸੀਂ ਲੋਕ, ਜਿਹੜੇ ਸੰਗਤ ਵਿੱਚ ਬੈਠੇ ਹਾਂ, ਵੀ ਅਸੀਂ ਐਵੇਂ ਹੀ ਰਹਿਣਾ ਵਾ, ਝੱਲਿਆਂ ਦੇ ਝੱਲੇ, ਕਮਲੇ ਦੇ ਕਮਲੇ, ਇੱਕ ਦੂਸਰੇ ਵਿੱਚ ਮੱਥੇ ਮਾਰਨੇ, ਇੱਕ ਦੂਸਰੇ ਵਿੱਚ ਟੱਕਰਾਂ ਲੈਣੀਆਂ, ਮੇਰ ਤੇ ਰੱਖਣੀ, ਇਹ ਸਾਰੇ ਵਿਕਾਰਾਂ ਨੇ ਇਹ ਸਾਨੂੰ ਐਵੇਂ ਹੀ ਘੁਮਾਈ ਜਾਣਾ ਵਾ। ਮਤਲਬ ਕਿ ਸੋ ਗੱਲ ਹੈ ਕਿ ਸਾਨੂੰ ਕੁਝ ਚੀਜ਼ਾਂ ਜਦੋਂ ਸਾਡੇ ਘਰਾਂ ਵਿੱਚ ਦੁੱਖ ਸੁੱਖ ਵਰਤਦੇ ਆ ਜਾਂ ਅਸੀਂ ਰੂਟੀਨ ਵਾਈਜ਼ ਵਿੱਚ ਮਤਲਬ ਕਿ ਜਦੋਂ ਅਸੀਂ ਮਤਲਬ ਕਿ ਕੋਈ ਸੰਗਤ ਕਰਦੇ ਹਾਂ ਜਾਂ ਕਿਸੇ ਨਾਲ ਕੋਈ ਸ਼ੇਅਰਿੰਗ ਕਰਦੇ ਹਾਂ, ਤੇ ਸਾਨੂੰ ਕੁਝ ਚੀਜ਼ਾਂ ਸਮਝਣੀਆਂ ਚਾਹੀਦੀਆਂ ਕਿ ਵੀ ਅਸੀਂ ਸਾਰਾ ਕੁਝ ਨਾ ਸੁੱਤੇ ਸਿੱਧ ਹੀ ਕਰੀ ਜਾ ਰਹੇ ਹਾਂ। ਸੁੱਤੇ ਹੋਏ ਬਾਣੀ ਸੁਣ ਲਈ, ਸੁੱਤੇ ਸੁੱਤੇ ਹੀ ਅਸੀਂ, ਕਿਉਂਕਿ ਸਾਨੂੰ ਪਤਾ ਹੀ ਨਹੀਂ ਕਿ ਵੀ ਗੁਰਬਾਣੀ ਸਾਨੂੰ ਕਹਿ ਕੀ ਰਹੀ ਹੈ, ਗੁਰਬਾਣੀ ਕਾਹਦੇ ਵਾਸਤੇ ਹੈ, ਇੰਨਾ ਵੱਡਾ ਖਜ਼ਾਨਾ ਸਾਨੂੰ ਗੁਰੂ ਸਾਹਿਬ ਨੇ ਕਾਹਦੇ ਵਾਸਤੇ ਦਿੱਤਾ। ਸੋ ਗੱਲ ਹੈ ਕਿ ਆਈਏ ਆਪਣੇ ਸ਼ਬਦ ਵਿੱਚ। ਇੱਥੇ ਵੀ ਗੁਰੂ ਸਾਹਿਬ ਕਹਿ ਰਹੇ ਨੇ ਕਿ ਪੰਚ ਮਨਾਏ ਪੰਚ ਰੁਸਾਏ, ਪੰਚ ਵਸਾਏ ਪੰਚ ਗਵਾਏ। ਕਹਿੰਦੇ ਕਿ ਆਤਮਿਕ ਗਿਆਨ ਦੀ ਰਾਹੀਂ ਮਨੁੱਖ ਨੇ ਆਪਣੇ ਸਰੀਰ ਨਗਰ ਵਿੱਚ ਸੱਤ, ਸੰਤੋਖ, ਦਇਆ, ਧਰਮ, ਧੀਰਜ ਇਹ ਪੰਜੇ ਪ੍ਰਫੁੱਲਿਤ ਕਰਨੇ ਨੇ ਤੇ ਕਾਮ ਆਦਿਕ ਪੰਜ ਨਾਰਾਜ਼ ਕਰ ਲਏ। ਤੇ ਫਿਰ ਕੀ ਹੋਇਆ ਜੀ? ਸਤ, ਸੰਤੋਖ ਆਦਿਕ ਅਤੇ ਆਪਣੇ ਸਰੀਰ ਨਗਰ ਵਿੱਚ ਇਹਨਾਂ ਨੂੰ ਵਸਾ ਕੇ ਕਾਮ ਆਦਿਕ ਪੰਜੇ ਵਿਕਾਰਾਂ ਨੂੰ ਆਪਣੇ ਨਗਰ ਵਿੱਚੋਂ ਕੱਢ ਦਿੱਤਾ, ਇਹ ਸਰੀਰ ਰੂਪੀ ਨਗਰ ਵਿੱਚੋਂ ਕੱਢ ਦਿੱਤਾ। ਭਾਵ ਕਿ ਕੱਢਣਾ ਦਾ ਮਤਲਬ ਇਹ ਨਹੀਂ ਕਿ ਅਸੀਂ ਕੱਢ ਸਕਦੇ ਹਾਂ, ਬੈਲੈਂਸ ਹੋ ਗਏ।
ਜਿਵੇਂ ਤੁਸੀਂ ਗੱਡੀ ਬੈਲੈਂਸ ਚਲਾਓਗੇ, ਤਰੀਕੇ ਨਾਲ ਚਲਾਓਗੇ, ਤੁਹਾਡੀ ਗੱਡੀ ਦੇ ਉੱਤੇ ਮਤਲਬ ਕਿ ਉਹਦੇ ਜਿਹੜੇ ਪੁਰਜੇ ਵਗੈਰਾ ਹੋਣਗੇ, ਉਹਦੀ ਜਿਹੜੀ ਮਸ਼ੀਨਰੀ ਹੋਏਗੀ, ਉਹਦੇ ਉੱਤੇ ਵੀ ਇੰਨਾ ਪ੍ਰੈਸ਼ਰ ਨਹੀਂ ਪੈਂਦਾ। ਜਿਹੜੇ ਅੰਦਰ ਚਲਾਣੇ ਵਾਲੇ ਨੇ, ਜਿਹੜੇ ਅੰਦਰ ਬੈਠਣੇ ਵਾਲੇ ਆ, ਇੱਕ ਬੈਲੈਂਸ ਰੱਖਿਆ, ਸਪੀਡ ਦਾ ਬੈਲੈਂਸ ਹੈ, ਜੇ ਸਾਡੀ ਬਾਡੀ ਦਾ ਬੈਲੈਂਸ ਹੋਏਗਾ, ਹਰ ਚੀਜ਼ ਦਾ ਅਸੀਂ ਬੈਲੈਂਸ ਰੱਖਾਂਗੇ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਜਲਦੀ ਖਰਾਬ ਹੋਏਗੀ। ਜਿੱਥੇ ਅਸੀਂ ਅਨਬੈਲੈਂਸਡ ਹੁੰਦੇ ਹਾਂ, ਚਾਹੇ ਉਹ ਲਾਈਫ ਹੈ, ਚਾਹੇ ਉਹ ਤੁਹਾਡਾ ਕੋਈ ਵੀ ਵਹੀਕਲ ਹੈ, ਕੁਛ ਵੀ ਹੈ, ਘਰ ਦੀ ਕੋਈ ਵੀ ਚੀਜ਼ ਹੈ, ਜਿੱਥੇ ਅਸੀਂ ਉਹਦਾ ਬੈਲੈਂਸ ਖਤਮ ਕਰ ਦਿੰਦੇ ਹਾਂ ਤੇ ਉੱਥੇ ਉਹਨੂੰ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਾਕੀ ਜੇ ਅਸੀਂ ਕਹੀਏ ਕਿ ਇਹਨਾਂ ਨੂੰ ਅਸੀਂ ਖਤਮ ਕਰ ਲਾਂਗੇ, ਨਾ ਖਤਮ ਕਰਨੇ ਨੇ ਤੇ ਨਾ ਖਤਮ ਹੋ ਸਕਦੇ ਨੇ। ਇਹਨਾਂ ਨੂੰ ਅਸੀਂ ਕੀ ਕਰਨਾ? ਬੈਲੈਂਸ ਕਰਨਾ। ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਆਨੰਦ ਕਾਰਜ ਦਿੱਤੇ, ਪਤੀ ਪਤਨੀ ਦਾ ਰਿਸ਼ਤਾ ਦਿੱਤਾ, ਬੱਚੇ ਦਿੱਤੇ, ਬਜ਼ੁਰਗਾਂ ਦੀ ਸੇਵਾ ਦਿੱਤੀ, ਸਾਰਾ ਕੁਝ ਤੇ ਸਾਨੂੰ, ਸਾਰਾ ਧਰਮ ਤੇ ਸਾਡੇ ਘਰ ਤੋਂ ਹੀ ਸ਼ੁਰੂ ਹੁੰਦਾ। ਵੱਡਿਆਂ ਦੀ ਸੇਵਾ ਕਰ ਲਿੱਤੀ, ਸੇਵਾ ਕਰਨੀ, ਵੰਡ ਛਕਣਾ, ਸ਼ੇਅਰਿੰਗ ਕਰ ਲਿੱਤੀ, ਅੱਛਾ ਜੀ, ਕਿਰਤ ਕਰਨੀ, ਆਪਣਾ ਜੀ ਆਪ ਮਿਹਨਤ ਕਰੋ ਤੇ ਆਪਣੇ ਘਰ ਨੂੰ ਵੀ ਚਲਾਓ ਤੇ ਜਿਹੜਾ ਲੋੜਵੰਦ ਹੈ ਆਸ-ਪਾਸ, ਕਿਸੇ ਦੀ ਵੀ ਕਿਸੇ ਤਰ੍ਹਾਂ ਵੀ ਮਦਦ ਕਰੋ। ਕੱਲੀ ਲੰਗਰ ਦੀ ਨਹੀਂ, ਕਿਤਾਬਾਂ ਦੀ, ਪੜ੍ਹਾਈ ਦੀ, ਦਵਾਈ ਦੀ, ਕਿਸੇ ਵੀ ਚੀਜ਼ ਦੀ। ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਪਏ ਨੇ, "ਇਨ ਬਿਧ ਨਗਰ ਵੁਠਾ ਮੇਰੇ ਭਾਈ", ਹੇ ਮੇਰੇ ਵੀਰ, ਇਸ ਤਰੀਕੇ ਨਾਲ ਉਸ ਮਨੁੱਖ ਦਾ ਨਗਰ, ਸਰੀਰ ਨਗਰ ਵਸ ਪਿਆ। ਹੁਣ ਤੁਸੀਂ ਦੇਖੋ, ਉਸ ਤੋਂ ਬਾਅਦ ਵਸਿਆ, ਪਹਿਲਾਂ ਕੀ ਸੀ? ਉਜਾੜ ਸੀਗੀ। ਪਹਿਲਾਂ ਤੁਸੀਂ ਦੇਖੋ ਕਿ ਜਿਹੜਾ ਬੰਦਾ ਜ਼ਿਆਦਾ ਵਿਕਾਰੀ ਹੋਏਗਾ ਨਾ, ਉਹਨੂੰ ਤੁਸੀਂ ਦੇਖੋ ਕਿੰਨੇ ਹੀ ਨੇ। ਦੇਖੋ, ਜਦੋਂ ਕ੍ਰੋਧ ਹੈ ਸਾਡੇ ਕੋਲੋਂ, ਜਦੋਂ ਸਾਨੂੰ ਕ੍ਰੋਧ ਆਉਂਦਾ ਹੈ, ਕਾਮ ਆਉਂਦਾ ਹੈ, ਫਿਰ ਅਸੀਂ ਕੋਈ ਰਿਸ਼ਤਾ ਹੀ ਨਹੀਂ ਦੇਖਦੇ। ਕ੍ਰੋਧ ਵੀ ਤੁਸੀਂ ਦੇਖੋ ਕਿ ਕ੍ਰੋਧੀ ਬੰਦਾ ਆਪਣੀ ਹੱਥੀਂ ਬਣਾਈ ਹੋਈ ਚੀਜ਼ ਦਾ ਵੀ ਨੁਕਸਾਨ ਕਰ ਦਿੰਦਾ ਹੈ, ਕਿਉਂਕਿ ਉਹਦੇ ਉੱਤੇ ਕ੍ਰੋਧ ਇੰਨਾ ਹਾਵੀ ਹੋ ਗਿਆ ਹੁੰਦਾ ਹੈ। ਕਾਮੀ ਲੋਕ, ਕਾਮੀ ਜਿਹੜਾ ਮਨੁੱਖ ਹੁੰਦਾ ਹੈ, ਉਹਦੇ ਉੱਤੇ ਕਾਮ ਇੰਨਾ ਹਾਵੀ ਹੋ ਜਾਂਦਾ ਕਿ ਉਹ ਰਿਸ਼ਤਿਆਂ ਦੀ ਹੱਦ ਬੰਨਾ ਹੀ ਭੁੱਲ ਜਾਂਦਾ ਹੈ। ਕਾਮ, ਕ੍ਰੋਧ, ਲੋਭ, ਲੋਭੀ ਬੰਦੇ ਦਾ ਵੀ ਇੰਨਾ ਹਾਵੀ ਹੋ ਜਾਂਦਾ ਹੈ ਕਿ ਉਹ ਆਪਣੇ ਭੈਣ ਭਰਾਵਾਂ ਨੂੰ ਵੀ ਲੁੱਟਣੇ ਤੋਂ ਗੁਰੇਜ਼ ਨਹੀਂ ਕਰਦਾ। ਮੋਹ, ਇੰਨਾ ਮੋਹ ਹੋ ਜਾਂਦਾ ਹੈ ਕਿ ਉਹ ਆਪਣੇ ਭੈਣ ਭਰਾ ਦਾ ਹਿੱਸਾ ਵੀ ਮਤਲਬ ਕਿ ਉਹਨਾਂ ਤੋਂ ਲੁੱਟ ਖਸੁੱਟ ਕਰਕੇ, ਹੱਪੜੀ ਵੀ ਆ ਜਾਏ ਤੇ ਦੱਪੜੀ ਵੀ ਆ ਜਾਏ, ਸੱਜੇ ਹੱਥ ਨਾਲ ਵੀ ਆ ਜਾਏ ਤੇ ਖੱਬੇ ਹੱਥ ਨਾਲ ਵੀ ਆ ਜਾਏ, ਤੇ ਆਪਣੇ ਬੱਚਿਆਂ ਦੇ ਮੂੰਹ 'ਚ ਪਾਉਣਾ ਚਾਹੁੰਦਾ ਹੈ, ਆਪਣੇ ਭਰਾ ਦੇ ਬੱਚੇ ਦੇ ਮੂੰਹ 'ਚ ਗੁਰਾਈ ਕੱਢ ਕੇ ਤੇ ਆਪਣੇ ਵਿੱਚ, ਉਹ ਲੋਭੀ ਬੰਦੇ ਦੀ ਨਿਸ਼ਾਨੀ ਹੈ। ਹੁਣ ਤੁਸੀਂ ਦੇਖੋ, ਜੇ ਇਹ ਬੈਲੈਂਸ ਨਹੀਂ ਹੋਣਗੇ ਤੇ ਸਾਡਾ ਕਿੰਨਾ ਨੁਕਸਾਨ ਹੋਏਗਾ, ਫਿਰ ਅਸੀਂ ਕਿੰਨੇ ਦੁਖੀ ਹੋਵਾਂਗੇ, ਅਸੀਂ ਕਿੰਨੇ ਪਰੇਸ਼ਾਨ ਹੋਵਾਂਗੇ, ਅਸੀਂ ਕਿੰਨੀ ਭਟਕਣਾ ਵਿੱਚ ਪਏ ਰਹਾਂਗੇ। ਅਸੀਂ ਕਿਤੇ ਵੀ, ਅਸੀਂ ਜਿਹੜੀ ਚੀਜ਼ ਦੀ ਅਸੀਂ ਮਤਲਬ ਕਿ ਸਾਰਿਆਂ ਨੂੰ ਸਾਨੂੰ ਮਤਲਬ ਕਿ ਲੋੜ ਹੈ ਖੁਸ਼ੀ ਦੀ, ਸ਼ਾਂਤੀ ਦੀ, ਸਕੂਨ ਦੀ, ਅੰਦਰ ਖੇੜੇ ਦੀ, ਅੰਦਰ ਵਿਕਾਸ ਦੀ, ਅੰਦਰ ਸੰਤੁਲਨ ਰਹਿਣਾ ਸਾਡੇ ਮਨ ਦਾ, ਉਹਦਾ ਬਹੁਤ ਜ਼ਰੂਰੀ ਹੈ। ਇਹ ਚੀਜ਼ਾਂ ਸਾਨੂੰ ਸਿਰਫ ਤੇ ਸਿਰਫ ਗੁਰੂ ਦਾ ਗਿਆਨ। ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਕਲੀਅਰ ਕਰ ਦਿੰਦੇ ਨੇ, ਇੱਕੋ ਪੰਕਤੀ ਵਿੱਚ ਕਹਿੰਦੇ ਨੇ, "ਇਨ ਬਿਧ ਨਗਰ ਵੁਠਾ ਮੇਰੇ ਭਾਈ", ਹੇ ਮੇਰੇ ਵੀਰ, ਇਸ ਤਰੀਕੇ ਨਾਲ ਉਸ ਮਨੁੱਖ ਦਾ ਸਰੀਰ ਨਗਰ ਵਸ ਪੈਂਦਾ ਹੈ।
ਤਾਂ ਵਸਦਾ ਹੈ ਜਦੋਂ ਅਗਲੀ ਪੰਕਤੀ ਦਾ ਅਸੀਂ ਗੁਰੂ ਸਾਹਿਬ ਕੋਲੋਂ ਅਰਥ ਸਮਝ ਕੇ ਆਪਣੇ ਉੱਤੇ ਅਪਲਾਈ ਕਰਾਂਗੇ, ਅਮਲੀ ਜੀਵਨ ਬਣਾਵਾਂਗੇ, ਆਪਣੇ ਕਰਮ ਉਸ ਤਰ੍ਹਾਂ ਦੇ ਬਣਾਵਾਂਗੇ, ਆਪਣੇ ਇੰਦਰੇ ਉਸ ਤਰ੍ਹਾਂ ਦੇ ਬਣਾ ਲਾਂਗੇ, ਆਪਣੇ ਕਰਮ, ਇੰਦਰੇ, ਆਪਣੀ ਬਾਡੀ, ਆਪਣਾ ਮਨ ਉਸ ਤਰ੍ਹਾਂ ਦਾ ਬਣਾ ਲਾਂਗੇ। ਅਗਲੀ ਪੰਕਤੀ ਹੈ ਜੀ, ਦੁਰਤ ਗਿਆ ਗੁਰ ਗਿਆਨ ਦ੍ਰਿੜਾਈ। ਦੁਰਤ ਦਾ ਮਤਲਬ ਹੁੰਦਾ ਪਾਪ, ਗਲਤ ਸੋਚ, ਗਲਤ ਵਿਚਾਰ, ਗਲਤ ਡੀਡਸ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਤੇ ਉਸ ਦੇ ਅੰਦਰੋਂ ਵਿਕਾਰ ਪਾਪ ਦੂਰ ਹੋ ਜਾਂਦੇ ਹਨ ਜਦੋਂ ਉਹ ਗੁਰੂ ਤੋਂ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲੈਂਦਾ ਹੈ, ਜਦੋਂ ਉਸਨੇ ਆਤਮਿਕ ਜੀਵਨ ਦੀ ਸੂਝ ਆਪਣੇ ਮਨ ਵਿੱਚ ਪੱਕੀ ਕਰ ਦਿੱਤੀ, ਤੇ ਇਸ ਤਰ੍ਹਾਂ ਉਹਦਾ ਇਹ ਨਗਰ, ਇਹ ਸਰੀਰ, ਇਹ ਸਾਡੀ ਬਾਡੀ ਵਸ ਪੈਂਦੀ ਹੈ, ਕਿਉਂਕਿ ਅਸੀਂ ਪੰਜਾਂ ਨੂੰ ਰੁਸਾਤਾ ਤੇ ਪੰਜਾਂ ਨੂੰ ਮਨਾ ਲਿੱਤਾ। ਸੱਤ, ਸੰਤੋਖ, ਗਿਆਨ, ਧੀਰਜ, ਧਰਮ, ਇਹ ਤੇ ਪਹਿਲਾਂ ਦੀ ਗੱਲ ਕਰ ਚੁੱਕੇ ਹਾਂ ਜੀ। ਸੱਤ, ਸੰਤੋਖ, ਦਇਆ, ਧਰਮ, ਧੀਰਜ, ਇਹਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਹੈ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਬੈਲੈਂਸ ਰੱਖਣਾ ਹੈ। ਤੇ ਫਿਰ ਇਸ ਤਰੀਕੇ ਨਾਲ ਸਾਡਾ ਅੰਦਰ ਸਰੀਰ ਰੂਪੀ ਘਰ ਵਸਣ ਲੱਗ ਜਾਏਗਾ ਇਸ ਤਰੀਕੇ ਨਾਲ। ਫਿਰ ਉਸ ਤੋਂ ਬਾਅਦ ਕੀ ਹੋਏਗਾ? ਦੁਰਤ ਗਿਆ ਗੁਰ ਗਿਆਨ ਦ੍ਰਿੜਾਈ ਰਹਾਉ। ਔਰ ਉਸ ਦੇ ਅੰਦਰ ਵਿਕਾਰਾਂ ਵਾਲੀ, ਪਾਪ ਕਰਨੇ ਵਾਲੀ ਮੱਤ ਦੂਰ ਹੋ ਜਾਏਗੀ। ਫਿਰ ਉਹਨੂੰ ਆਤਮਿਕ ਜੀਵਨ ਮਿਲੇਗਾ, ਆਤਮਿਕ ਖੇੜਾ ਮਿਲੇਗਾ, ਆਤਮਿਕ ਵਿਕਾਸ ਮਿਲੇਗਾ, ਆਤਮਿਕ ਸ਼ਾਂਤੀ ਮਿਲੇਗੀ, ਆਤਮਿਕ ਆਨੰਦ ਮਿਲ ਜਾਏਗਾ। ਤੇ ਗੁਰੂ ਦੀ ਦੱਸੀ ਹੋਈ ਮੱਤ ਨੂੰ ਆਪਣੇ ਅੰਦਰ ਦ੍ਰਿੜ ਦ੍ਰਿੜ ਕਰਨਾ, ਇਹੋ ਹੀ ਗੁਰੂ ਦਾ ਗਿਆਨ ਹੈ। ਸੋ ਤੁਸੀਂ ਦੇਖੋ, ਅਸੀਂ ਕਿੰਨੇ ਸ਼ਬਦ ਪੜ੍ਹਦੇ ਹਾਂ, ਕਹਿੰਦੇ ਕਾਹੇ ਕੋ ਕੀਜੇ ਧਿਆਨ ਜਪੰਨਾ, ਜਾਂ ਤੇ ਸ਼ੁੱਧ ਨਹੀਂ ਮਨ ਆਪਣਾ। ਹੁਣ ਤੁਸੀਂ ਦੇਖੋ, ਆਮ ਤੌਰ ਤੇ ਮੈਂ ਆਪਣੀ ਐਗਜ਼ਾਮਪਲ ਹੀ ਦਿੰਦੀ ਹਾਂ, ਕਿਸੇ ਦੀ ਨਹੀਂ ਦਿੰਦੀ ਹੁੰਦੀ। ਮੈਂ ਗੁਰਦੁਆਰੇ ਸਾਹਿਬ ਜਾਵਾਂ, ਮੈਂ ਅੱਖਾਂ ਬੰਦ ਕਰਾਂ, ਮੈਂ ਐਵੇਂ ਸਿਰ ਸਿਰ ਹਿਲਾਵਾਂ, ਹੈਂ। ਗੁਰੂ ਸਾਹਿਬ ਕਹਿੰਦੇ ਕਾਹੇ ਕੋ ਕੀਜੇ, ਕਿਉਂ ਦੁਨੀਆ ਨੂੰ ਦਿਖਾਨਾ ਪਿਆ? ਕਾਹੇ ਕੋ ਕੀਜੇ ਧਿਆਨ ਜਪੰਨਾ। ਇਸ ਤਰ੍ਹਾਂ ਤੂੰ ਧਿਆਨ, ਇਸ ਤਰ੍ਹਾਂ ਦੇਖਣੇ ਵਾਲਾ ਲੱਗੇਗਾ ਵੀ ਹਾਂ, ਬੜਾ ਗੁਰਮੁਖ ਹੈ, ਬੜਾ ਗੁਰੂ ਦਾ ਪਿਆਰਾ ਹੈ, ਪਰ ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੇਰੇ ਅੰਦਰ ਕੀ ਚੱਲਦਾ ਪਿਆ। ਕਹਿੰਦੇ ਕਾਹੇ ਕੋ ਕੀਜੇ ਧਿਆਨ ਜਪੰਨਾ, ਜਾਂ ਤੇ ਸ਼ੁੱਧ ਨਹੀਂ ਮਨ ਆਪਣਾ। ਅੱਛਾ ਜੀ, ਗੁਰੂ ਸਾਹਿਬ ਕਹਿੰਦੇ ਨੇ ਕਰਨਾ ਕੀ ਸੀਗਾ? ਮਨ ਨੂੰ ਸ਼ੁੱਧ ਕਰਨਾ ਸੀਗਾ। ਗੁਰੂ ਸਾਹਿਬ ਕਹਿੰਦੇ ਨੇ, ਆਸਾ ਕੀ ਵਾਰ ਸਵੇਰੇ ਹੀ ਅਸੀਂ ਸੁਣਦੇ ਹਾਂ, ਕਹਿੰਦੇ ਸੀਸ ਨਿਵਾਏ ਕਿਆ ਥੀਏ, ਜਾਂ ਹਿਰਦੇ ਕੁਸੁੱਧੇ ਜਾਏ। ਵੀ ਤੇਰਾ ਤੂੰ ਆਇਆ ਵੈਂ, ਗੁਰੂ ਸਾਹਿਬ ਕਹਿੰਦੇ ਤੂੰ ਸੀਸ ਵੀ ਨਿਵਾਇਆ ਵੈ, ਤੂੰ ਮੱਥਾ ਵੀ ਟੇਕਿਆ ਵੈ, ਤੂੰ ਪਰਿਕਰਮਾ ਵੀ ਕੀਤੀ ਹੈ। ਹਾਂਜੀ ਕੀਤੀ ਹੈ। ਗੁਰੂ ਸਾਹਿਬ ਕਹਿੰਦੇ ਸੀਸ ਨਿਵਾਏ ਕਿਆ ਥੀਏ, ਜਾਂ ਹਿਰਦੇ ਕਸੁੱਧੇ ਜਾਏ। ਵੀ ਤੇਰਾ ਹਿਰਦਾ ਤੇ ਕਸੁੱਧ ਹੈ, ਉਹ ਤੇ ਮੈਲਾ ਮੈਲ ਨਾਲ ਭਰਿਆ ਹੋਇਆ, ਉਹ ਤੇ ਪਾਪਾਂ ਨਾਲ ਭਰਿਆ ਹੋਇਆ, ਉਹ ਤੇ ਵਿਕਾਰਾਂ ਨਾਲ ਭਰਿਆ ਹੋਇਆ। ਤੇ ਫਿਰ ਉਹੀਓ ਸਾਨੂੰ ਅਸੀਂ ਕਹਿ ਦਿੰਦੇ ਹਾਂ ਨਾ, ਆਮ ਤੌਰ ਤੇ ਸਾਡੀ ਸਾਰਿਆਂ ਦੀ ਸ਼ਿਕਾਇਤ ਹੁੰਦੀ ਜੀ ਮਨ ਨਹੀਂ ਲੱਗਦਾ, ਮਨ ਨਹੀਂ ਲੱਗਦਾ।
ਉਸ ਦਿਨ ਹੀ ਸਾਡਾ ਮਨ ਲੱਗਣਾ ਸ਼ੁਰੂ ਹੋ ਜਾਏਗਾ ਜਿਸ ਦਿਨ ਅਸੀਂ ਗੁਰੂ ਸਾਹਿਬ ਕੋਲੋਂ ਜਾ ਕੇ ਮੱਥਾ ਟੇਕ ਕੇ ਇਹ ਕਵਾਂਗੇ, ਗੁਰੂ ਸਾਹਿਬ, ਅਸੀਂ ਆਪਣੀ ਮੱਤ ਨਾਲ ਚੱਲ ਚੱਲ ਕੇ ਹੀ ਖੁਆਰ ਹੋ ਰਹੇ ਹਾਂ, ਭਟਕਣਾ ਵਿੱਚ ਹਾਂ, ਦੁਖੀ ਹਾਂ, ਪਰੇਸ਼ਾਨ ਹਾਂ। ਪਹਿਲਾ ਸਟੈਪ ਹੀ ਜਿਹੜਾ ਅਸੀਂ ਜਪਜੀ ਸਾਹਿਬ ਵਿੱਚ ਪੜ੍ਹੇ ਨਾ, ਧਰਮ ਖੰਡ ਕਾ ਇਹੋ ਧਰਮ। ਮੈਂ ਦੁਖੀ ਹੋ ਗਿਆ, ਮੈਂ ਪਰੇਸ਼ਾਨ ਹੋ ਗਿਆ, ਮੈਂ ਤੇਰੀ ਸ਼ਰਨ ਵਿੱਚ ਆਇਆ। ਫਿਰ ਉਹ ਗਿਆਨ ਦਿੰਦਾ ਗੁਰੂ ਸਾਹਿਬ। ਫਿਰ ਸੈਕਿੰਡ ਵਾਲਾ ਜਿਹੜਾ ਖੰਡ ਹੈ ਨਾ, ਉਹ ਗਿਆਨ ਹੈ, ਕਿਉਂਕਿ ਪਹਿਲਾਂ ਅਸੀਂ ਆਪਣੀ ਖੁਆਰੀ ਨੂੰ ਸਮਝਾਂਗੇ। ਹਾਲੇ ਤੱਕ ਤਾਂ ਅਸੀਂ ਆਪਣੀ ਖੁਆਰੀ ਨੂੰ ਹੀ ਨਹੀਂ ਸਮਝਿਆ। ਹਾਲੇ ਤੱਕ ਤਾਂ ਅਸੀਂ ਸਿਰਫ ਤੇ ਸਿਰਫ ਗੁਰੂ ਨੂੰ ਆਪਣੀਆਂ ਸ਼ਰਤਾਂ ਮਨਾਉਣ ਜਾਂਦੇ ਹਾਂ, ਆਪਣੀਆਂ ਚੀਜ਼ਾਂ ਦੱਸਣ ਜਾਂਦੇ ਹਾਂ ਕਿ ਮੇਰੀ ਇਹ ਰਿਕੁਆਇਰਮੈਂਟਸ ਹੈ, ਮੈਨੂੰ ਇਹ ਚੀਜ਼ ਦੇ, ਮੈਨੂੰ ਇਹ ਚੀਜ਼ ਦੇ, ਮੈਨੂੰ ਵੀਜ਼ਾ ਦੇ ਦੇ, ਮੈਨੂੰ ਗ੍ਰੀਨ ਕਾਰਡ ਦੇ ਦੇ, ਮੈਨੂੰ PR ਦੇ ਦੇ, ਮੇਰੇ ਬੱਚੇ ਕਾਮਯਾਬ ਹੋ ਜਾਣ, ਮੇਰਾ ਇਹ ਹੋ ਜਾਏ, ਮੇਰਾ ਪੋਤਰਾ ਹੋ ਜਾਏ, ਮੇਰਾ ਦੋਹਤਰਾ ਹੋ ਜਾਏ, ਮੇਰਾ ਘਰ ਹੋ ਜਾਏ, ਮੇਰੀ ਗੱਡੀ ਹੋ ਜਾਏ, ਮੇਰਾ ਬਿਜ਼ਨਸ ਹੋ ਜਾਏ, ਮੇਰਾ ਇਹ ਹੋ ਜਾਏ, ਮੇਰਾ ਉਹ ਹੋ ਜਾਏ। ਹਾਲੇ ਤੱਕ ਤੇ ਅਸੀਂ ਇਹ ਚੀਜ਼ਾਂ ਮੰਗਣ ਜਾਂਦੇ। ਜਿਸ ਦਿਨ ਅਸੀਂ ਗੁਰੂ ਦੀ ਗੱਲ ਸੁਣ ਕੇ ਉਹਦੀ ਗੁਰੂ ਦੀ ਗੱਲ ਨੂੰ ਮੰਨਣ ਨੂੰ ਤਿਆਰ ਹੋਵਾਂਗੇ ਨਾ, ਖੁਆਰੀ ਪਹਿਲਾਂ ਤੇ ਸਮਝਾਂਗੇ ਨਾ, ਫਿਰ ਇਹ ਧਰਮ ਖੰਡ, ਫਿਰ ਅਸੀਂ ਚੱਲਾਂਗੇ, ਗੁਰੂ ਸਾਹਿਬ, ਬੜੇ ਪਰੇਸ਼ਾਨ ਆ, ਬੜੇ ਦੁਖੀ ਆ, ਬੜੀ ਭਟਕਣਾ ਵਿੱਚ ਆ, ਸਾਰਾ ਕੁਝ ਹੁੰਦਿਆਂ ਹੁੰਦਿਆਂ ਵੀ ਸ਼ਾਂਤੀ ਨਹੀਂ ਹੈ, ਚੈਨ ਨਹੀਂ ਹੈ, ਬੇਚੈਨੀ ਹੈ। ਬਸ ਉਸ ਦਿਨ ਖੇਡ ਸ਼ੁਰੂ ਹੋ ਜਾਏਗੀ। ਅਬ ਹਮ ਚਲੇ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਸੋ ਸ਼ਬਦ ਪੜ੍ਹਦਿਆਂ, ਗੁਰਬਾਣੀ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਸਾਰੇ ਸੁਣਨੇ ਵਾਲੇ ਵੀਰ ਭੈਣ ਬਖਸ਼ ਲੈਣਾ ਜੀ, ਦਿਓ ਜੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।